ਦੇ ਵਿੱਚ ਵੀ ਅਸੀਂ ਦੇਖਦੇ ਹਾਂ, ਆਮ ਲੋਕਾਂ ਦੀ ਪ੍ਰਚਲਿਤ ਗੱਲ ਹੈ ਕਿ ਜਦੋਂ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਨਾ, ਉਦੋਂ ਨਹੀਂ ਉਹ ਬੰਦਾ ਪੁੱਛਦਾ ਵੀ ਤੇਰੀ ਜਾਤ ਕਿਹੜੀ ਹੈ। ਬਿਲਕੁਲ।
ਕਾਮਰੇਡ ਮੱਟੂ ਜੀ ਦਾ ਸੁਪੁੱਤਰ ਇਸ ਸੰਸਾਰ ਦੇ ਵਿੱਚੋਂ ਅਮਨਦੀਪ ਸਿੰਘ ਮੱਟੂ ਚਲੇ ਗਏ ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਸਤਾਰਵਾਂ ਖੂਨਦਾਨ ਕੈਂਪ ਦਾ ਪਿੰਕ ਰੋਜ਼ ਹੋਟਲ garhshankar ਵਿਖੇ ਲਗਾਇਆ ਜਾ ਰਿਹਾ ਵਾ।
ਅੱਜ ਕਾਕਾ ਅਮਨਦੀਪ ਸਿੰਘ ਮੱਟੂ ਦਾ ਸਤਾਰਵਾਂ ਖੂਨਦਾਨ ਕੈਂਪ ਪਿੰਕ ਰੋਜ਼ garhshankar 'ਚ ਲਗਾਇਆ ਜਾ ਰਿਹਾ, ਜਿਹੜਾ ਲਗਾਤਾਰ ਪਿਛਲੇ ਸਮੇਂ ਤੋਂ ਅਸੀਂ ਚਲਾ ਰਹੇ ਹਾਂ। ਖੂਨਦਾਨ ਕਰਨ ਦੇ ਬਹੁਤ ਸਮੇਂ ਤੋਂ ਪਹਿਲਾਂ ਹੀ, ਜਦੋਂ ਮੈਂ ਪੜ੍ਹਦਾ ਸੀ, ਨੌਜਵਾਨਾਂ 'ਚ ਕੰਮ ਕਰਦਾ ਸੀ, ਉਦੋਂ ਵੀ ਲਗਾਉਂਦੇ ਸੀ। ਜਦੋਂ ਅਣਚਿੰਤੇ ਆਵਾਜ਼ ਪੈ ਗਏ ਕਾਕਾ ਅਮਨਦੀਪ ਮੱਟੂ ਨੂੰ ਸਤਾਰਾਂ ਅਗਸਤ ਵੀਹ ਸੌ ਗਿਆਰਾਂ 'ਚ, ਉਸ ਤੋਂ ਬਾਅਦ ਅਸੀਂ ਕਾਫੀ ਡਿਪਰੈਸ਼ਨ ਚਲੇ ਗਏ। ਫਿਰ ਅਸੀਂ ਘਰਦਿਆਂ ਨਾਲ, ਰਿਸ਼ਤੇਦਾਰਾਂ ਨਾਲ, ਮਿੱਤਰਾਂ ਸੱਜਣਾਂ ਨਾਲ, ਸਨੇਹੀਆਂ ਨਾਲ, ਆਪਣੇ ਵਿਚਾਰਾਂ ਵਾਲਿਆਂ ਨਾਲ, ਸਾਰਿਆਂ ਨਾਲ ਕੀਤਾ ਵੀ ਕੀ ਕਰੀਏ, ਇਹ ਜ਼ਖਮ ਜਿਹੜੇ ਹਮੇਸ਼ਾ ਅੱਲੇ ਰਹਿਣੇ ਆ, ਇਹਨਾਂ ਤੇ ਅੰਗੂਰ ਨਹੀਂ ਆਉਂਦਾ ਤੇ ਇਹ ਸੁੱਕਣੇ ਨਹੀਂ, ਇਹ ਕੀ ਕਰੀਏ? ਉਹ ਕਹਿਣ ਲੱਗੇ ਵੀ ਕੋਈ ਸਮਾਜ 'ਚ ਹੋਰ ਬਿਹਤਰੀ ਲਈ ਸਮਾਜ ਦੀ ਸੇਵਾ ਕਰੀਏ। ਅਸੀਂ ਸਾਲ ਦੇ ਦੋ ਕੈਂਪ ਵੀ ਲਾਏ, ਅਸੀਂ ਸਮਾਜ ਦੇ ਵਿੱਚ ਇਹਨਾਂ ਦੇ ਦਰਖਤ ਵੀ, ਪੌਦਿਆਂ ਦੀ ਵੀ ਸੇਵਾ ਕੀਤੀ, ਬੂਟੇ ਲਗਾ ਕੇ ਅਸੀਂ ਪਾਣੀ ਬਚਾਉਣ ਦਾ ਉਪਰਾਲਾ ਵੀ ਕੀਤਾ। ਤਾਂ ਅਸੀਂ ਇਹ ਸਮਝਦੇ ਹਾਂ ਵੀ ਸਭ ਤੋਂ ਜ਼ਿਆਦਾ ਮਹਾਂਦਾਨ ਜਿਹੜਾ ਆ ਉਹ ਖੂਨਦਾਨ ਆ। ਇਹ ਗਲੀਆਂ ਨਾਲੀਆਂ 'ਚ ਡੁੱਲਣ ਨਾਲੋਂ ਜੇ ਸਮਾਜ ਦੀ ਬਿਹਤਰੀ ਲਈ ਕਿਤੇ ਕਿਸੇ ਦੀਆਂ ਨਾੜਾਂ 'ਚ ਵੀ ਖੂਨ ਚਲ ਜਾਵੇ ਤਾਂ ਬੰਦਾ ਬਚ ਸਕਦਾ, ਇੱਕ ਡਰੋਪ ਖੂਨ ਦਾ ਵੀ ਕਿਸੇ ਦੇ ਕੰਮ ਆ ਸਕਦਾ। ਇਸ ਕਰਕੇ ਅਸੀਂ ਸਤਾਰਵਾਂ ਖੂਨਦਾਨ ਕੈਂਪ ਅੱਜ ਸਤਾਈ ਸਤੰਬਰ ਨੂੰ ਬੇਵਕਤ ਵਿਛੜਿਆਂ ਲਈ, ਜਿਹੜੇ ਬੇਵਕਤ ਵਿਛੜ ਗਏ ਸੀ, ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ ਤੇ ਭਗਤ ਸਿੰਘ ਦਾ ਕੱਲ੍ਹ ਨੂੰ ਜਨਮ ਦਿਹਾੜਾ ਆ, ਉਹਨਾਂ ਨੂੰ ਵੀ ਸਮਰਪਿਤ ਕਰ ਰਹੇ ਹਾਂ। ਤੇ ਮੈਂ ਸਾਰੇ ਸਮਾਜ ਸੇਵੀਆਂ ਦਾ, ਉਹਨਾਂ ਲੋਕਾਂ ਦਾ ਜਿਹੜੇ ਬਲੱਡ ਡੋਨਰ ਨੇ, ਮੋਟੀਵੇਟਰ ਨੇ ਜਾਂ ਵੱਖਰੀਆਂ ਵੱਖਰੀਆਂ ਸੰਸਥਾਵਾਂ ਦੇ ਜਿਹੜੇ ਲੋਕ ਆਏ ਨੇ ਇੱਥੇ ਸੇਵਾ ਕਰਨ ਲਈ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
ਮੇਰੇ ਨਾਲ ਨੇ ਮਨਪ੍ਰੀਤ ਜੀ ਪਿੰਡ ਮੋਲਾਬਾਦਪੁਰ ਤੋਂ, ਜਿਹਨਾਂ ਦਾ ਨਿਕਨੇਮ ਰੌਕੀ ਆ ਤੇ ਅਠੱਤਰਵੀਂ ਵਾਰ ਇਹਨਾਂ ਨੇ ਅੱਜ ਖੂਨਦਾਨ ਕੀਤਾ ਤੇ ਜਾਣਦੇ ਇਹਨਾਂ ਦਾ ਖੂਨਦਾਨ ਕਰਨ ਲੱਗੇ ਕਿਸ ਤਰ੍ਹਾਂ ਐਕਸਪੀਰੀਅੰਸ ਆ ਤੇ ਕਿਸ ਤਰ੍ਹਾਂ ਇਹਨਾਂ ਨੇ ਪਹਿਲੀ ਵਾਰ ਖੂਨਦਾਨ ਕੀਤਾ ਸੀ। ਰੌਕੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
Thank you ਸ਼ੋਰੀ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਡੇ ਕੈਂਪ 'ਚ ਆਏ, ਚਾਰ ਚੰਦ ਕੈਂਪ ਨੂੰ ਲਾਏ, ਉਹਦੇ ਲਈ ਤੁਹਾਡਾ ਇੱਥੇ ਧੰਨਵਾਦ। ਬਾਕੀ ਜਿਹੜੀ ਗੱਲ ਤੁਸੀਂ ਐਕਸਪੀਰੀਅੰਸ ਦੀ ਕਰਦੇ ਹੋ ਕਿ ਖੂਨਦਾਨ ਕਰਨ ਦਾ ਐਕਸਪੀਰੀਅੰਸ, ਮੈਂ ਅਠਾਰਾਂ ਸਾਲ ਦਾ ਸੀ ਜਿਸ ਦਿਨ ਪਹਿਲੀ ਵਾਰੀ ਬਲੱਡ ਦਾਨ ਕੀਤਾ।
ਉਹਦੇ ਲਈ ਉਦੋਂ ਤੋਂ ਲੈ ਕੇ ਹੁਣ ਤੱਕ ਜੋ ਮੈਂ ਸਮਝਦਾ, ਇੱਕ ਤਾਂ ਮੈਂ ਬਿਲਕੁਲ ਤੰਦਰੁਸਤ ਹਾਂ ਜੀ, ਕੋਈ ਬਿਮਾਰੀ ਨਹੀਂ ਨੇੜੇ ਆਈ। ਦੂਜਾ, ਸਮਾਜ ਦੇ ਵਿੱਚ ਜਿੱਥੇ ਬਲੱਡ ਦੀ ਸ਼ਾਰਟੇਜ ਆਉਂਦੀ ਸੀ, ਮੈਂ ਮਾਣ ਮਹਿਸੂਸ ਕਰਨ ਲੱਗ ਪਿਆ ਵੀ ਮੈਨੂੰ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਵੀ ਸਾਨੂੰ ਬਲੱਡ ਦੀ ਲੋੜ ਹੈ, ਔਰ ਮੈਂ ਉੱਥੇ ਪਹੁੰਚਦਾ ਵੀ ਤੇ ਬਹੁਤ ਸਾਰੇ ਲੋਕਾਂ ਦੀ ਜਾਨ ਬਚਾਉਣ 'ਚ ਛੋਟਾ ਜਿਹਾ ਯੋਗਦਾਨ ਮੈਂ ਵੀ ਪਾਇਆ। ਫਿਰ ਸੈਕਿੰਡ ਜਿਹੜਾ ਮੈਂ ਮੇਰੇ ਦਿਮਾਗ ਦਾ ਸੈਟਅਪ ਕਹਿ ਲਓ ਇਹ ਹੋਇਆ ਹੋਇਆ ਕਿ ਬਲੱਡ ਦਾਨ ਕਰਨ ਦੇ ਨਾਲ ਜਿਹੜੇ ਮੇਰੇ ਬਲੱਡ ਦੇ ਟੈਸਟ ਆ ਫ੍ਰੀ ਆਫ ਕਾਸਟ ਹੋ ਜਾਂਦੇ, ਤਿੰਨ ਮਹੀਨੇ ਬਾਅਦ ਮੈਨੂੰ ਪਤਾ ਲੱਗ ਜਾਂਦਾ ਕਿ ਮੈਂ ਤੰਦਰੁਸਤ।
ਮਤਲਬ ਜਿਹੜਾ ਤੁਸੀਂ ਖੂਨਦਾਨ ਕਰਦੇ ਹੋ, ਹਰ ਤੀਸਰੇ ਮਹੀਨੇ ਤਕਰੀਬਨ ਇੱਕ ਵਾਰ ਕਰ ਦਿੰਦੇ ਹੋ?
ਬਿਲ ਬਿਲਕੁਲ ਜੀ, ਨੱਬੇ ਦਿਨ ਦਾ ਮੈਂ ਪ੍ਰੋਸੈਸ ਮੰਨ ਕੇ ਚੱਲਦਾ ਹਾਂ।
ਪਹਿਲੀ ਵਾਰ ਯਾਦ ਆ ਕਿਹੜੇ ਸਾਲ 'ਚ ਖੂਨਦਾਨ ਕੀਤਾ ਸੀ?
ਮੇ ਬੀ ਨਾਈਨਟੀ ਨਾਈਨ 'ਚ।
ਨੜਿਨਵੇਂ, ਉੱਨੀ ਸੌ ਨੜਿਨਵੇਂ 'ਚ ਪਹਿਲੀ ਵਾਰ ਪਹਿਲੀ ਵਾਰ ਖੂਨਦਾਨ।
ਹਾਂਜੀ, ਉੱਨੀ ਸੌ ਨੜਿਨਵੇਂ ਪਹਿਲੀ ਵਾਰ।
ਕਿਸੇ ਨੇ ਮੋਟੀਵੇਟ ਕੀਤਾ ਸੀ ਜਾਂ ਆਪਣੇ ਆਪ ਹੀ ਕਿਸ ਤਰ੍ਹਾਂ ਸੀ?
ਬਿਲਕੁਲ, ਮੈਨੂੰ ਮੋਟੀਵੇਟ ਕਰਨ ਵਾਲੇ ਸਾਡੇ ਪ੍ਰੋਫੈਸਰ ਬੈਂਸ ਸਾਹਿਬ ਜਿਹੜੇ ਗੋਗੋਂ ਵਾਲੇ ਆ, ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਸਾਡੇ ਹਰਪ੍ਰੀਤ ਬੇਦੀ ਜੀ, ਰਿੰਕੂ ਬੇਦੀ ਜੀ ਜਿਹੜੇ ਆ, ਉਹ ਲਗਾਤਾਰ ਖੂਨਦਾਨ ਕੈਂਪ ਲਾ ਰਿਹਾ। ਉਸ ਟਾਈਮ ਪਹਿਲਾ ਖੂਨਦਾਨ ਕੈਂਪ ਉਹਨੇ ਪਿੰਡ ਦੇ ਵਿੱਚ ਲਾਇਆ, ਜੋ ਕਿ ਰਵਿਦਾਸ ਗੁਰਦੁਆਰਾ ਸਾਹਿਬ ਦੇ ਵਿੱਚ ਲਾਇਆ ਸੀ। ਤੇ ਮੈਂ ਪਹਿਲਵਾਨੀ ਦੇ ਖੇਤਰ ਦੇ ਵਿੱਚ ਪੈਰ ਰੱਖੇ ਤੇ ਬੈਂਸ ਸਾਹਿਬ ਨੇ ਮੈਨੂੰ ਪਛਾਣ ਲਿਆ, ਕਿਉਂਕਿ ਉਹ ਮੁੱਖ ਬੁਲਾਰੇ ਸੀ ਕਬੱਡੀ ਦੇ ਤੇ ਭਲਵਾਨੀ ਦੇ। ਉਹਨਾਂ ਨੇ ਮੈਨੂੰ ਦੇਖ ਕੇ ਕਹਿੰਦੇ, ਰੌਕੀ ਕਦੇ ਬਲੱਡ ਦਾਨ ਕੀਤਾ? ਮੈਂ ਕਿਹਾ, ਪ੍ਰੋਫੈਸਰ ਸਾਹਿਬ ਮੈਂ ਤਾਂ ਕੀਤਾ ਨਹੀਂ। ਕਹਿੰਦੇ ਵੀ ਤੈਨੂੰ ਗੱਲ ਕੀ ਹੈ, ਤੂੰ ਕਰ ਨਹੀਂ ਸਕਦਾ? ਜਾਣੀ ਦਿਮਾਗ ਦੇ ਵਿੱਚ ਡਰ ਸੀ, ਪਰ ਉਹਨਾਂ ਨੇ ਮੈਨੂੰ ਇੰਨਾ ਕੁ ਬਿਠਾਲ ਕੇ ਮੇਰੇ ਦਿਮਾਗ ਦੇ ਵਿੱਚ ਗੱਲ ਬਿਠਾਈ ਤੇ ਮੈਂ ਉਦੋਂ ਤੋਂ ਬੈੱਡ ਤੇ ਲੰਮਾ ਪਿਆ ਪਹਿਲੀ ਵਾਰੀ ਬਲੱਡ ਕਢਾਉਣ ਲਈ। ਹੁਣ ਨੱਬੇ ਦਿਨ ਮੈਂ ਉਡੀਕਦਾ ਰਹਿੰਦਾ ਵੀ ਕਦੋਂ ਪੂਰੇ। ਉਹਨਾਂ ਦੀ ਮੋਟੀਵੇਸ਼ਨ ਮੈਂ ਮੁੱਖ ਸਮਝਦਾ ਜੀ।
ਕੱਲ ਬਿਲਕੁਲ, ਕਿਸੇ ਨਾ ਕਿਸੇ ਦੀ ਮੋਟੀਵੇਸ਼ਨ ਤੋਂ ਅਸੀਂ ਇਸ ਪਾਸੇ ਨੂੰ ਪ੍ਰੇਰਿਤ ਹੁੰਦੇ ਹਾਂ ਤੇ ਹੋਰ ਨੌਜਵਾਨ ਵੀ ਇਸੇ ਤਰ੍ਹਾਂ ਮੋਟੀਵੇਟ ਹੋ ਰਹੇ, ਅੱਜ ਤੁਸੀਂ ਕਰ ਰਹੇ ਹੋ। ਤੇ ਗੱਲ ਇਹ ਹੈ ਕਿ ਜਿਸ ਤਰ੍ਹਾਂ ਕਿ ਖੂਨਦਾਨ ਕਰਨ ਦੇ ਨਾਲ ਤੁਸੀਂ ਸੈਲਫ ਤਾਂ ਆਪਣੇ ਆਪ ਨੂੰ ਥੋੜ੍ਹਾ ਕਹਿੰਦੇ ਹਲਕਾਪਨ ਮਹਿਸੂਸ ਕਰਦੇ ਹੋ, ਚਾਅ ਚੜ੍ਹਿਆ ਰਹਿੰਦਾ ਕਿ ਆਪਾਂ ਖੂਨਦਾਨ ਕਰਨਾ। ਕਿਤੇ ਨਾ ਕਿਤੇ ਸਮਾਜ ਦੇ ਅੰਦਰ ਜਿਹੜਾ ਖੂਨਦਾਨ ਹੈ, ਇਹ ਸਮਾਜਿਕ ਤਾਣੇ ਬਾਣੇ ਨੂੰ ਜੋ ਕਿ ਵੰਡਿਆ ਹੋਇਆ ਉਸ ਨੂੰ ਵੀ ਜੋੜਦਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਦੇਖੋ ਸ਼ੋਈ ਸਾਹਿਬ, ਤੁਹਾਡਾ ਸਵਾਲ ਬਹੁਤ ਵਧੀਆ। ਇਹ ਜਿਹੜਾ ਤੁਸੀਂ ਆਮ ਫਿਲਮਾਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ, ਆਮ ਲੋਕਾਂ ਦੇ ਪ੍ਰਚਲਿਤ ਗੱਲ ਹੈ ਕਿ ਜਦੋਂ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਨਾ, ਉਦੋਂ ਨਹੀਂ ਉਹ ਬੰਦਾ ਪੁੱਛਦਾ ਵੀ ਤੇਰੀ ਜਾਤ ਕਿਹੜੀ ਹੈ।
ਬਿਲਕੁਲ,
ਇਹ ਸਭ ਤੋਂ ਵੱਡੀ ਗੱਲ ਹੈ। ਆਪਾਂ ਬਲੱਡ ਬੈਂਕ ਜਾਂਦੇ ਹਾਂ, ਸਾਡਾ ਬਲੱਡ ਅੱਜ ਇਕੱਠਾ ਕਰਕੇ ਲਿਜਾਣਾ, ਇਹ ਲਗਭਗ ਪੰਦਰਾਂ ਤੋਂ ਵੀਹ ਦਿਨ ਦਾ ਪ੍ਰੋਸੈਸ ਹੈ। ਇਹਨੂੰ ਫਿਲਟਰਾਈਜ਼ ਕੀਤਾ ਜਾਂਦਾ, ਇਹ 'ਚ ਦੇਖਿਆ ਜਾਂਦਾ ਕੋਈ ਬਿਮਾਰੀ ਤਾਂ ਨਹੀਂ, ਕੋਈ ਕੁਛ। ਜਦੋਂ ਅਸੀਂ ਬਲੱਡ ਸਾਡੇ ਮੰਨ ਲਓ ਕਿਸੇ ਨੂੰ ਲੋੜ ਪੈਂਦੀ ਆ, ਅਸੀਂ ਉੱਥੇ ਜਾ ਕੇ ਇਹ ਨਹੀਂ ਪੁੱਛਦੇ ਕਿ ਹਿੰਦੂ ਦਾ, ਮੁਸਲਮਾਨ ਦਾ, ਈਸਾਈ ਦਾ, ਉਦੋਂ ਅਸੀਂ ਬਲੱਡ ਲੈਣ ਦੀ ਕਾਹਲੀ ਕਰਦੇ ਹਾਂ। ਇਹ ਮੈਂ ਸਮਝਦਾ ਵੀ ਜਾਤ ਪਾਤ ਤੋਂ, ਭੇਦਭਾਵ ਤੋਂ ਉੱਪਰ ਉੱਠ ਕੇ ਸਮਾਜਿਕ ਕੰਮ।
ਮਤਲਬ ਸਮਾਜ ਨੂੰ ਇੱਕ ਦੂਸਰੇ ਨਾਲ ਜੋੜਦਾ।
ਬਿਲਕੁਲ
ਦੂਸਰੀ ਗੱਲ ਜਿਹੜੀ ਕਿ ਅੱਜ ਦੀ ਸਾਇੰਸ ਅੱਜ ਤੱਕ ਖੂਨ ਨਹੀਂ ਬਣਾ ਸਕੀ, ਮਨੁੱਖੀ ਖੂਨ ਜਿਹੜਾ, ਠੀਕ ਹੈ ਨਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਬਿਲਕੁਲ। ਦੇਖੋ, ਇਹ ਇਹ ਵੀ ਤੁਹਾਡਾ ਬਿਲਕੁਲ ਸਹੀ ਗੱਲ ਹੈ। ਖੂਨ ਜਿਹੜਾ ਨਾ ਜੀ, ਮੈਂ ਮੰਨ ਲਓ ਮੇਰਾ ਦਿਲ ਕਰਦਾ ਕਿ ਮੇਰੇ ਕੋਲ ਕਰੋੜਾਂ ਰੁਪਈਏ ਹੋ ਗਏ, ਮੈਂ ਦਾਨ ਕਰਨਾ ਚਾਹੁੰਦਾ ਕਰੋੜਾਂ ਰੁਪਈਏ। ਮੈਂ ਜੇ ਡਿਸੇਬਲ ਆ, ਮੈਂ ਮੇਰੇ ਕੋਲ ਸਮਾਂ ਨਹੀਂ ਹੈ ਜਾਂ ਕੁਛ ਵੀ ਹੈ, ਮੈਂ ਉਹ ਕਿਸੇ ਨੂੰ ਕਹਿ ਸਕਦਾ, ਸ਼ੋਰੀ ਸਾਹਿਬ, ਆਹ ਮੇਰੇ ਪੈਸੇ ਆ, ਉੱਥੇ ਜਾ ਕੇ ਦਾਨ ਕਰੋ। ਇਹ ਜਿਹੜਾ ਬਲੱਡ ਹੈ ਨਾ ਜੀ, ਇਹ ਖੁਦ ਜਾ ਕੇ ਹੀ ਦਾਨ ਕਰਨਾ ਪਊਗਾ ਤੁਹਾਨੂੰ। ਇਹ ਨਹੀਂ ਕਹਿ ਹੋਣਾ ਵੀ ਮੈਂ ਕਿਸੇ ਦੇ ਥਰੂ ਜਾ ਕੇ ਇਹਨੂੰ ਮੈਸੇਜ ਕਨਵੇ ਕਰ ਦਈਏ ਵੀ ਜਾ ਬਲੱਡ ਦਿਆ। ਜੇ ਤੁਸੀਂ ਪਹੁੰਚੋਗੇ ਤਾਂ ਹੀ ਬਲੱਡ ਦਾਨ ਹੋਣਾ, ਜਿਹੜਾ ਰੀਅਲ ਦਾਨ ਤੁਹਾਡਾ ਖੁਦ ਪਹੁੰਚ ਕੇ ਹੋਣਾ,
ਜਾਣੀ ਖੂਨ ਖੂਨਦਾਨ ਇੱਕ ਇਹੋ ਦਾਨ ਆ ਜਿਹੜਾ ਆਪਣੇ ਆਪ ਹੀ ਕੀਤਾ ਜਾ ਸਕਦਾ, ਕਿਸੇ ਮੀਡੀਏਟਰ ਰਾਹੀਂ ਨਹੀਂ ਕੀਤਾ।
ਕਿਸੇ ਕਿਸੇ ਦੇ ਮੀਡੀਏਟਰ ਦੇ ਨਾਲ।
ਸੋ ਖੂਨਦਾਨ ਕੈਂਪ ਦੇ ਵਿੱਚ ਜਿੰਨੇ ਵੀ ਖੂਨਦਾਨੀ ਹਿੱਸਾ ਲੈਂਦੇ ਆ, ਉਹ ਵਧਾਈ ਦੇ ਪਾਤਰ ਨੇ ਕਿ ਉਹ ਸਮਾਜ ਨੂੰ ਆਪਸ ਵਿੱਚ ਜੋੜਦੇ ਨੇ ਤੇ ਇੱਕ ਇਹੋ ਜਿਹਾ ਦਾਨ ਕਰਦੇ ਨੇ ਕਿ ਜਿਹੜਾ ਕਿ ਸਿਰਫ ਉਹੀ ਕਰ ਸਕਦੇ ਨੇ। ਜੇਕਰ ਤੁਹਾਡੇ ਵੀ ਨਜ਼ਰ ਵਿੱਚ ਕੋਈ ਖੂਨਦਾਨੀ ਆਉਂਦਾ ਤਾਂ ਉਸਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਸਮਾਂ ਔਰ ਆਪਣਾ ਉਸ ਚੀਜ਼ ਨੂੰ ਦਾਨ ਕਰਦਾ ਵਾ ਕਿ ਜਿਹੜੀ ਕੁਦਰਤ ਦੀ ਨਿਆਮਤ ਆ। Thank you, ਧੰਨਵਾਦ।
ਕਾਮਰੇਡ ਦਰਸ਼ਨ ਸਿੰਘ ਜੀ ਮੱਟੂ ਨੇ ਆਪਣੇ ਬੇਟੇ ਦੀ ਅਤੇ ਉਹ ਵਿਅਕਤੀ ਜਿਹੜੇ ਕਿ ਅਨਟਾਈਮਲੀ ਸੰਸਾਰ ਚੋਂ ਚਲੇ ਗਏ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਖੂਨਦਾਨ ਕੈਂਪ ਲਵਾਇਆ। ਆਪਣੇ ਪਿਆਰਿਆਂ ਨੂੰ ਯਾਦ ਕਰਨ ਵਾਸਤੇ ਖੂਨਦਾਨ ਕੈਂਪ ਦਾ ਆਯੋਜਨ ਕਰਨਾ ਸਭ ਤੋਂ ਨੇਕ ਉਪਰਾਲਾ ਹੈ, ਆਪਣੇ ਪਿਆਰਿਆਂ ਸਤਿਕਾਰਿਆਂ ਨੂੰ ਯਾਦ ਕਰਨ ਦੇ ਵਾਸਤੇ। ਕਾਮਰੇਡ ਮੱਟੂ ਜੀ ਦਾ ਸੁਪੁੱਤਰ ਇਸ ਸੰਸਾਰ ਦੇ ਵਿੱਚੋਂ ਅਮਨਦੀਪ ਸਿੰਘ ਮੱਟੂ ਚਲੇ ਗਏ ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਸਤਾਰਵਾਂ ਖੂਨਦਾਨ ਕੈਂਪ ਦਾ ਪਿੰਕ ਰੋਜ਼ ਹੋਟਲ garhshankar ਵਿਖੇ ਲਗਾਇਆ ਜਾ ਰਿਹਾ ਵਾ ਔਰ ਇਸ ਦੇ ਵਿੱਚ ਸੱਠ ਤੋਂ ਵੱਧ ਵਿਅਕਤੀਆਂ ਨੇ ਖੂਨਦਾਨ ਅੱਜ ਕੀਤਾ ਹੈਗਾ। ਔਰ ਕੈਂਪ ਦੀ ਜਿਹੜੀ ਵਿਸ਼ੇਸ਼ਤਾ ਇਹ ਸੀ ਕਿ ਮਹਿਲਾਵਾਂ ਜਿਹੜੀਆਂ ਵੈ, ਉਹਨਾਂ ਨੇ ਵੀ ਖੂਨਦਾਨ ਕੀਤਾ। ਆਮ ਤੌਰ ਤੇ ਹਿੰਦੁਸਤਾਨ ਦੇ ਵਿੱਚ ਮਹਿਲਾਵਾਂ ਦੇ ਵਿੱਚ ਆਪਣੇ ਖੂਨ ਦੀ ਕਮੀ ਹੋਣ ਕਰਕੇ ਉਹ ਖੂਨਦਾਨ ਨਹੀਂ ਕਰਦੀਆਂ। ਦਾ ਆਯੋਜਨ ਬਲੱਡ ਡੋਨਰ ਕੌਂਸਲ ਵੱਲੋਂ ਚਲਾਏ ਜਾ ਰਹੇ ਬਲੱਡ ਸੈਂਟਰ ਨਵਾਂਸ਼ਹਿਰ ਵੱਲੋਂ ਕੀਤਾ ਜਾ ਰਿਹਾ ਵਾ। ਬਲੱਡ ਡੋਨਰ ਕੌਂਸਲ ਦੇ ਬਲੱਡ ਸੈਂਟਰ ਦੀ ਸਥਾਪਨਾ ਅੱਜ ਤੋਂ ਤਿੰਨ ਦਹਾਕਾਂ ਪਹਿਲਾਂ ਹੋਈ ਸੀਗੀ। ਉਸ ਵਕਤ ਇਸ ਇਲਾਕੇ 'ਚ ਕੋਈ ਬਲੱਡ ਬੈਂਕ, ਬਲੱਡ ਸੈਂਟਰ ਨਹੀਂ ਸੀ ਹੁੰਦਾ। ਬੀਡੀਸੀ ਦੇ ਵਿੱਚੋਂ ਹਰ ਮਹੀਨੇ ਪੰਜ ਸੌ ਤੋਂ ਲੈ ਕੇ ਛੇ ਸੌ ਖੂਨ ਦੀਆਂ ਬੋਤਲਾਂ ਲੋੜਵੰਦ ਵਿਅਕਤੀਆਂ ਨੂੰ ਦਿੱਤੀਆਂ ਜਾਂਦੀਆਂ ਵਾ ਔਰ ਜਿਹੜੇ ਕਿ ਸਰਕਾਰ ਨੇ ਰਾਸ਼ੀ ਮਿੱਥੀ ਹੈ ਕਿ ਪੰਦਰਾਂ ਸੌ ਰੁਪਈਆ ਲੈਣਾ ਵਾ ਜੇ ਕਿਸੇ ਨੂੰ ਖੂਨ ਦੇਣਾ, ਟੈਸਟਾਂ ਦੀ ਫੀਸ, ਬੀਡੀਸੀ ਜਿਹੜੀ ਹੈ ਉਹ ਗਿਆਰਾਂ ਸੌ ਪੰਜਾਹ ਰੁਪਏ ਟੈਸਟਾਂ ਦੀ ਫੀਸ ਲੈਂਦੀ ਹੈ, ਬਾਕੀ ਪੈਸੇ ਚੈਰਿਟੀ ਦੇ ਵਿੱਚੋਂ ਦਿੱਤੇ ਜਾਂਦੇ ਆ। ਜਿਹੜੇ ਬੱਚੇ ਥੈਲੇਸੀਮੀਆ ਤੋਂ ਪੀੜਤ ਹੈ, ਜਿਨ੍ਹਾਂ ਦੇ ਸਰੀਰ 'ਚ ਖੂਨ ਨਹੀਂ ਬਣਦਾ, ਉਹਨਾਂ ਕੋਲੋਂ ਖੂਨ ਦੇ ਟੈਸਟਾਂ ਦੀ ਕੋਈ ਫੀਸ ਨਹੀਂ ਲਈ ਜਾਂਦੀ। ਜਿਹੜੇ ਮਰੀਜ਼ਾਂ ਨੂੰ ਕੈਂਸਰ ਹੈ ਜਾਂ ਕਿਡਨੀ ਫੇਲਿਅਰ ਹੈ, ਉਹਨਾਂ ਨੂੰ ਤੀਹ ਪ੍ਰਤੀਸ਼ਤ ਦਾ ਡਿਸਕਾਊਂਟ ਟੈਸਟਿੰਗ ਚਾਰਜਸ ਤੋਂ ਦਿੱਤਾ ਜਾਂਦਾ ਵਾ। ਜਿਹੜੇ ਲੋਕਾਂ ਦੇ ਕੋਲ ਕੁਝ ਵੀ ਨਹੀਂ ਹੈਗਾ, ਕੋਈ ਪੈਸਾ ਨਹੀਂ ਹੈਗਾ, ਪੈਰਾਂ 'ਚ ਚੱਪਲ ਵੀ ਨਹੀਂ ਹੈਗੀ, ਕੋਈ ਬੰਦਾ ਉਹਨਾਂ ਦਾ ਇਲਾਜ ਕਰਾ ਰਿਹਾ ਵਾ, ਉਹਨਾਂ ਦੇ ਕੋਲੋਂ ਖੂਨ ਦੇ ਟੈਸਟਾਂ ਦੀ ਉਹਨਾਂ ਦੇ ਕੋਲੋਂ ਖੂਨ ਦੇ ਟੈਸਟਾਂ ਦੀ ਕੋਈ ਫੀਸ ਨਹੀਂ ਲਈ ਜਾਂਦੀ ਹੈਗੀ। ਬੀ ਡੀ ਸੀ ਦਾ ਜਿਹੜਾ ਅਦਾਰਾ ਵਾ, ਇੱਕ ਚੈਰੀਟੇਬਲ ਅਦਾਰਾ ਵਾ, ਜਿਹੜਾ ਲੋਕਾਂ ਦੇ ਵਾਸਤੇ ਲੋਕਾਂ ਦੇ ਵੱਲੋਂ ਹੀ ਚਲਾਇਆ ਜਾ ਰਿਹਾ ਹੈਗਾ ਵਾ ਔਰ ਉੱਤਰੀ ਭਾਰਤ ਵਿੱਚ ਇਸ ਬਲੱਡ ਸੈਂਟਰ ਦੇ ਵਿੱਚੋਂ ਸੇਫ ਅਤੇ ਹੈਲਦੀ ਬਲੱਡ ਅਵੇਲੇਬਲ ਹੁੰਦਾ ਵਾ। ਸੇਫ ਔਰ ਹੈਲਦੀ ਬਲੱਡ ਤੋਂ ਭਾਵ ਕੀ ਹੈ ਕਿ ਅਗਰ ਮੈਂ ਆਪਣੀ ਮਾਤਾ ਜੀ ਨੂੰ ਵੀ ਖੂਨ ਦੇਣਾ ਵਾ, ਇਹ ਦੇਖਣਾ ਕਿ ਮੇਰਾ ਖੂਨ ਸਾਫ਼ ਅਤੇ ਸਿਹਤਮੰਦ ਹੈਗਾ ਵਾ। ਉਹਦੇ ਵਾਸਤੇ ਟੈਸਟ ਕੀਤੇ ਜਾਂਦੇ ਕਿ ਮੇਰੇ ਖੂਨ ਵਿੱਚ ਪੀਲੀਆ ਨਾ ਹੋਵੇ, ਸੈਕਸੁਅਲੀ ਟਰਾਂਸਮਿਟਡ ਡਿਜ਼ੀਜ਼ਸ ਨਾ ਹੋਣ, ਏਡਜ਼ ਵਾਲਾ ਵਾਇਰਸ ਨਾ ਹੋਵੇ, ਮਲੇਰੀਆ ਵਾਲਾ ਵਾਇਰਸ ਨਾ ਹੋਵੇ। ਔਰ ਵਿਸ਼ਵ ਸਿਹਤ ਸੰਗਠਨ ਕਹਿੰਦਾ ਵਾ ਕਿ ਵਲੰਟਰੀ ਡੋਨਰਸ ਜਿਹੜੇ ਆ, ਉਹੀ ਸੇਫ ਅਤੇ ਸੁਰੱਖਿਅਤ ਬਲੱਡ ਪਹੁੰਚਾ ਸਕਦੇ ਆ। ਬੀ ਡੀ ਸੀ ਦੇ ਵਿੱਚ ਜਿਹੜਾ ਬਲੱਡ ਆਂਦਾ ਵਾ, ਆਮ ਤੌਰ ਤੇ ਵਲੰਟਰੀ ਬਲੱਡ ਡੋਨਰਸ ਦੇ ਰਾਹੀਂ ਹੀ ਆਉਂਦਾ। ਸੈਂਟਰ ਦੇ ਵਿੱਚ ਨਵਾਂ ਸ਼ਹਿਰ, ਗੜ੍ਹਸ਼ੰਕਰ ਦੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਕੈਂਪ ਲਗਾਏ ਜਾਂਦੇ ਆ, ਈਵਨ ਹਿਮਾਚਲ ਪ੍ਰਦੇਸ਼ 'ਚ ਵੀ ਲਗਾਏ ਜਾਂਦੇ ਆ। ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਬਤੌਰ ਬਲੱਡ ਟਰਾਂਸਫਿਊਜ਼ਨ ਆਫੀਸਰ ਕਿ ਜੇ ਕੋਈ ਸੱਜਣ ਜਾਂ ਦੇਵੀ ਆਪਣੇ ਇਲਾਕੇ ਦੇ ਵਿੱਚ ਖੂਨਦਾਨ ਕੈਂਪ ਲਗਾਉਣਾ ਚਾਹਵੇ ਤਾਂ ਉਹ ਜਦੋਂ ਮਰਜ਼ੀ ਰਾਹੋਂ ਰੋਡ ਦੇ ਉੱਤੇ ਬਲੱਡ ਡੋਨਰ ਸੈਂਟਰ ਦੇ ਵਿੱਚ ਆ ਕੇ ਸੰਪਰਕ ਮੈਨੇਜਰ ਮਨਮੀਤ ਸਿੰਘ ਜੀ ਦੇ ਨਾਲ ਕਰ ਸਕਦੇ ਆ ਔਰ ਅਸੀਂ ਉਹਨਾਂ ਦੇ ਇਲਾਕੇ ਦੇ ਵਿੱਚ ਜਿਹੜਾ ਵਾ ਕੈਂਪ ਲਗਾ ਦਾਂਗੇ ਤਾਂ ਕਿ ਖੂਨਦਾਨੀਆਂ ਨੂੰ ਚੱਲ ਕੇ ਬਹੁਤ ਦੂਰ ਨਾ ਜਾਣਾ। ਅਕਸਰ ਖੂਨਦਾਨ ਕਰਦੇ ਆ, ਹੁਸ਼ਿਆਰਪੁਰ ਜਾ ਕੇ ਵੀ, ਲੁਧਿਆਣਾ ਜਾ ਕੇ ਵੀ। ਉਹਨਾਂ ਸਾਰੇ ਲੋਕਾਂ ਦਾ ਵੀ ਤਹਿ ਦਿਲੋਂ ਧੰਨਵਾਦ। ਜਦੋਂ ਕਿ ਕੋਈ ਵੀ ਬਲੱਡ ਬੈਂਕ ਨਵਾਂ ਸ਼ਹਿਰ ਤੋਂ ਇਲਾਵਾ ਵੀ ਭਾਈ ਕਨਈਆ ਜੀ ਹੁਸ਼ਿਆਰਪੁਰ, ਦਇਆਨੰਦ ਮੈਡੀਕਲ ਕਾਲਜ, ਪੀਜੀਆਈ ਚੰਡੀਗੜ੍ਹ, ਜਦੋਂ ਇੱਥੇ ਆਪਣਾ ਸੁਨੇਹਾ ਦਿੰਦੇ ਆ ਕਿ ਤੁਸੀਂ ਖੂਨ ਦਿਓ ਤੇ ਇਸ ਇਲਾਕੇ ਦੇ ਲੋਕ ਤਤਪਰ ਹੋ ਕੇ ਜਾ ਕੇ ਖੂਨਦਾਨ ਕਰਦੇ ਹੈਗੇ ਆ। ਇਹ ਇਲਾਕੇ ਦੇ ਲੋਕਾਂ ਨੂੰ ਸਲਾਮ ਜਿਨ੍ਹਾਂ ਨੇ ਖੂਨਦਾਨ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਹਿੱਸਾ ਬਣਾਇਆ ਹੋਇਆ ਹੈ।